ਕਰੀਬ 10 ਸਾਲ ਪਹਿਲਾਂ ਮਾਪੀਵਾਰਾ ਸਾਹਿਬ ਤੋਂ ਕੰਮਕਾਜ ਕਰਨ ਲਈ ਗਰੀਬ ਪਰਿਵਾਰ ਦਾ ਇੱਕ ਨੌਜਵਾਨ ਜੋਗੇ ਦਬਈ ਗਿਆ ਸੀ ਕੰਮਕਾਜ ਛੱਡ ਕੇ ਉਸਨੇ ਕਿਤੇ ਹੋਰ ਕੰਮ ਦੀ ਭਾਲ ਵਿੱਚ ਕੁਝ ਹੋਰ ਨੌਜਵਾਨਾਂ ਦੇ ਨਾਲ ਰਹਿਣਾ ਸ਼ੁਰੂ ਕਰ ਦਿੱਤਾ ਇਹ ਆ ਜਾ ਰਿਹਾ ਕਿ ਉਹ ਨੌਜਵਾਨ ਨਸ਼ੇ ਦੇ ਆਦੀ ਸਨ ਜਿੱਤੇ ਉਹਨਾਂ ਨੌਜਵਾਨਾਂ ਨੂੰ ਪੁਲਿਸ ਗ੍ਰਿਫਤਾਰ ਕਰਨ ਪਹੁੰਚੀ ਤਾਂ ਨਾਲ ਹੀ ਉਸ ਨੌਜਵਾਨ ਨੂੰ ਵੀ ਗ੍ਰਿਫਤਾਰ ਕਰ ਲਿਆ ਆਪਣੇ ਪੁੱਤ ਨੂੰ ਪੰਜਾਬ ਬੁਲਾਉਣ ਲਈ ਰੋਂਦੀ ਮਾਂ ਸਮਾਜ ਸੇਵੀ ਸੰਸਥਾ ਪ੍ਰਸ਼ਾਸਨ ਅਤੇ ਸਰਕਾਰ ਅੱਗੇ ਗੁਹਾਰ ਲਾ ਰਹੀ ਹੈ ਪਰਿਵਾਰ ਦਾ ਕਹਿਣਾ ਕਿ ਸਾਡਾ ਪੁੱਤ ਬੇਕਸੂਰ ਹੈ ਆਓ ਦੇਖਦੇ ਹਾਂ ਮਾਚੀਵਾੜਾ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਇੱਕ ਖਾਸ ਰਿਪੋਰਟ

ਕੋਲ ਸੇ ਜਾ ਕੇ ਲੈ ਗਈ ਮਨਪ੍ਰੀਤ ਨੂੰ ਬਾਕੀ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਹੈਗਾ ਕੀ ਗੱਲਬਾਤ ਹੋਈ ਹੈ ਕੀ ਨਹੀਂ ਹੋਈ ਹੈ ਵਸ ਮੇਰੇ ਤੇ ਹੀ ਹੱਥ ਜੋੜ ਕੇ ਬੇਨਤੀ ਆ ਮੇਰ ਬੱਚਾ ਘਰ ਆਉਣਾ ਚਾਹੀਦਾ ਮੇਰਾ ਬੱਚਾ ਮੇਰੇ ਕੋਲ ਕਿੰਨਾ ਸਮਾਂ ਹੋ ਗਿਆ ਉਹਨੂੰ ਡੇਢ ਸਾਲ ਹੋ ਗਏ ਜੀ ਅੰਦਰ ਟੇਲ ਚੋਂ ਤੁਹਾਡੇ ਨਾਲ ਗੱਲਬਾਤ ਹੋ ਜਾ ਕਦੇ ਨੀ ਜੀ ਖੁੱਲ ਕੇ ਸਾਡੇ ਨਾਲ ਗੱਲਬਾਤ ਹੋ ਜਾਏ ਰਕੜੀ ਨਮੇ ਜੀ ਗੱਲ ਹੋਈ ਹੈ ਜੀ ਬਸ ਮੈਨੂੰ ਕੀ ਪੀਲ ਕਰਨਾ ਚਾਹੁੰਦੇ ਜੀ ਮੇਰੇ ਸਮਾਜਿਕ ਸੰਸਥਾਵਾਂ ਨੇ ਇਹ ਕੇਸ ਲੜਦੀਆਂ ਜਾਂ ਕੋਈ ਸਰਕਾਰੀ ਅਧਿਕਾਰੀ ਹੈ ਸੰਤਾਬ ਕੋਈ ਅਪੀਲ ਕੀਤੀ ਜਾਂ ਕਰਨੀ ਚਾਹੁੰਦੇ ਹਾਂ ਜੀ ਕਰਨੀ ਚਾਹੁੰਨੀ ਕੀਤੀ ਤਾਂ ਕੀ ਕਹਿਣਾ ਚਾਹੀਦਾ ਮੈਂ ਤਾਂ ਇਹੀ ਕਹਿਣਾ ਚਾਹੀਦਾ ਜੀ ਮੇਰੀ ਹੱਥ ਜੋੜ ਕੇ ਬੇਨਤੀ ਮੇਰੇ ਬੇਟਾ ਬਸ ਘਰ ਆ ਜੀ ਜੀ ਸਰਕਾਰ ਛਾੜੀ ਤਾਂ ਠੀਕ ਹੈ ਮੈਂ ਤਾਂ ਨਹੀਂ ਆਪਣੇ ਆਪ ਨੂੰ ਕੁਝ ਕਰ ਲੈਣਾ ਜੀ ਮੈਂ ਰਹਿ ਨਹੀਂ ਸਕਦੀ ਹੈ ਬੇਟੇ ਦਾ ਵਿਆਹ ਹੋਇਆ ਹੋਇਆ ਨਹੀਂ ਜੀ ਹੋਇਆ ਨਹੀਂ ਹੈ ਸਾਡੀ ਨਾਂ ਤੁਹਾਡਾ ਮੇਰਾ ਅਸ਼ੋਕ ਕੁਮਾਰਾ ਜੀ ਕਿੱਥੇ ਦੇ ਰਹਿਣ ਆ ਬਈ ਮਾਚੜੋ ਸਾਹਿਬ ਦੇ ਰਹਿਣ ਆਲੇ ਹਿੰਦਾ ਕੋਣੂ ਸੀ ਅੱਛਾ ਕੀ ਘਟਨਾ ਵਾਪਰੀ ਆ ਤੁਹਾਡੇ ਭਾਈ ਨਾਲ ਮੇਰਾ ਬ੍ਰਦਰ ਬਾਦਲਬਈ ਚ ਕੰਮ ਕਰਨ ਲਈ ਗਿਆ ਸੀਗਾ ਜੀ ਸੰਨ ਦਾ ਕਦੋਂ ਗਿਆ ਉਹ 2020 ਦੇ ਵਿੱਚ ਗਿਆ ਸੀਗਾ ਜੀ ਅੱਛਾ ਹਾਂ ਜੀ ਦੀ ਨਾਮ ਉਹਦੇ ਬਰਤਨ ਮੇਰੇ ਬਰਤਨ ਨਾਮ ਮਨਪ੍ਰੀਤ ਸਿੰਘ ਜੀ ਨਿਊ ਮਰ ਉਹਦੀ ਉਮਰ ਕਿ ਭੋਗੀ 25 26 ਸਾਲ ਹੋ ਗਈ ਕਿੰਨਾ ਸਮਾਂ ਹੋ ਗਿਆ ਬਾਹਰ ਗਿਆ ਉਹਨੂੰ 3 ਸਾਲ ਤੋਂ ਉੱਪਰ ਹੋ ਗਈ ਜੀ ਨੂੰ ਕਿਸੇ ਕੰਪਨੀ ਦੇ ਥਰੂ ਗਏ ਸੀ ਹਾਂਜੀ ਕੰਪਨੀਸ ਹੋ ਗਏ ਸੀ ਤੁਸੀਂ ਅੱਛਾ ਹੁਣ ਦੱਸੋ ਕਿ ਕਿੱਥੇ ਟਕਣਾ ਵਾਪਰੀਆ ਉੱਥੇ ਉਹ ਰੂਮ ਮੇਟ ਰਹਿੰਦੇ ਸੀਗੇ ਨਾਲ ਦੇ ਤੇ ਉਹ ਰੂਮ ਮੇਟ ਉਹਨਾਂ ਨਾਲ ਦੇ ਆਪਣੇ ਡਰਗ ਵਰ ਕਰਦੇ ਸੀਗੇ ਉਹਦੇ ਨਾਲ ਹੀ ਇਹਨਾਂ ਪੁਲਿਸ ਚੱਕ ਲੈ ਗਏ ਉਹ ਰੂਮ ਚੋਂ ਤੁਹਾਨੂੰ ਕਿਵੇਂ ਗੱਲ ਲੱਗਦੀ ਹੈ ਉਸ ਤੋਂ ਥੋੜਾ ਜਿਹਾ ਪਹਿਲਾਂ ਸਾਨੂੰ ਫੋਨ ਕੀਤਾ ਸੀਗਾ ਉਹਨੇ ਕੰਦਾ ਮੇਰੇ ਬੜਾ ਬਰਾਦਰ ਦੁਬਈ ਦੇ ਵਿੱਚ ਆ ਜਿਹਦੇ ਕੋਲ ਭੇਜੇ ਕੰਮ ਕਰਨ ਵਾਸਤੇ ਉਹਨੂੰ ਉਹਨੂੰ ਕਿਹਾ ਸੀ ਫੋਨ ਉੱਤੇ ਕਿ ਬਈ ਮੇਰਾ ਰੂਮ ਚੇਂਜ ਕਰ ਦੋ ਫਿਰ ਉਹ ਉੱਚ ਮੁੰਡੇ ਗੱਲ ਤੇ ਰਹਿ ਰਹੇ ਨੇ ਇੱਥੇ ਬਾਜੀ ਤੇ ਮੇਰੇ ਬਰਾਦਰ ਨੇ ਕਿਹਾ ਵੀ ਦੋ ਤਿੰਨ ਦਿਨ ਰਹਿ ਤੂੰ ਉੱਚ ਉਸ ਤੋਂ ਬਾਅਦ ਉਹ ਰੂਮ ਚੇਂਜ ਕਰ ਦਾਂਗੇ ਪਰ ਤੁਹਾਨੂੰ ਪਹਿਲਾਂ ਉਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਕਿਤੇ ਕੋਈ ਨਹੀਂ ਪਹਿਲਾਂ ਕੋਈ ਹੋਰ ਕੰਪਨੀ ਸੀਗਾ ਉੱਥੇ ਹੀ ਅੱਛਾ ਹਾਂਜੀ ਕਿੰਨਾ ਸਮਾਂ ਹੋਇਆ ਉਹ ਕੰਪਨੀ ਬਦਲਣ ਨੂੰ ਉਹ ਕੰਪਨੀ ਇੱਥੇ ਪਹਿਲਾਂ ਭੇਜੇ ਸੀਗਾ ਉੱਥੇ 7-8 ਮਹੀਨੇ ਰਹਿ ਨਵੀਂ ਕੰ ਹਾਂਜੀ ਇਹ ਮੁੰਡਾ ਰੰਦ ਨੂੰ ਕਿੰਨਾ ਸਮਾਂ ਹੋ ਗਿਆ ਇਹ ਮੁੰਡਾ ਰੰਦ ਨੂੰ ਸਿਰਫ 3 ਦਿਨ ਨੂੰ ਅਸੀਂ ਹੁਣ ਸਰ ਕੀ ਹੋਇਆ ਫੇਰ ਦੱਸੋ ਤਫਸੀਲ 3 ਦਿਨ ਬਾਅਦ ਜਾ ਕੇ ਸਾਨੂੰ ਕਈ ਦਿਨ ਬਾਅਦ ਪਤਾ ਲੱਗਾ ਵੀ ਫੋਨ ਜਦ ਬੰਦ ਆਣ ਲੱਗਾ ਮੁੰਡਾ ਇਹਨਾਂ ਕੋਲ ਆਈ ਨਾ ਕੋਈ ਵੈਸਤਾ ਜੀ ਤੇ ਸੇ ਸਾਨੂੰ ਉਹਨੇ ਮੁੰਡੇ ਨੂੰ ਫੋਨ ਕੀਤਾ ਦਰਬਾਰ ਜੇਲ੍ਹ ਚ ਹੁਣ ਇਸ ਟਾਈਮ ਜਿਹੜਾ ਤੁਹਾਡਾ ਬ੍ਰਦਰ ਕਿੱਥੇ ਆ ਉਹ ਇਸ ਟਾਈਮ ਅਜਮਨ ਜੇਲ੍ਹ ਵਿੱਚ ਸਰ ਉਹ ਕਿੰਨਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਕਰੀਬ ਨੂੰ 1.5 ਸਾਲ ਤਾਂ ਹੋ ਚੁੱਕਾ ਪੁਰਾਣਾ ਤੁਹਾਡੇ ਨਾਲ ਕਿਵੇਂ ਸੰਪਰਕ ਹੁੰਦਾ ਦਾ ਸਾਨੂੰ ਸਿਰਫ ਫੋਨ ਹੀ ਕਰ ਦਿੰਦੇ ਉਹ ਜੇਲ੍ਹ ਦੇ ਪਿੱਛੇ ਤੁਸੀਂ ਉਹਨਾਂ ਦੀ ਰਿਹਾਈ ਲਈ ਕਿਤੇ ਹੋਰ ਸੰਸਥਾ ਜਾਂ ਕਿਸੇ ਹੋਰ ਨਾਲ ਸੰਪਰਕ ਮੈਂ ਕਿਸੇ ਨਾਲ ਸੰਪਰਕ ਨਹੀਂ ਕੀਤਾ ਸੀ ਸਿਰਫ ਇੱਕ ਬਰਾਈ ਨੂੰ ਚਿੱਠੀ ਪਾਈ ਹੈ ਪਟਿਆਲੇ ਚ ਹੀ ਕਿਉਂ ਵਿਆਹਿਆ ਹੋਇਆ ਸੀਗਾ ਜਾਂ ਨਹੀਂ ਅਨਮੈਰੇਟ ਸਰ ਹਾਂਜੀ ਤੁਹਾਡੀ ਕੀ ਲੜਕੇ ਅਪੀਲ ਆ ਤੁਹਾਡੀ ਸਾਡੀ ਤਾਂ ਸਰਕਾਰਾਂ ਕੋਲ ਅਪੀਲ ਆ ਵੀ ਸਾਡੇ ਬੱਚੇ ਨੂੰ ਰਿਹਾਈ ਕਰਵਾਇਆ ਜਾਵੇ